ਤਰਨਤਾਰਨ ਹਲਕੇ ਦੇ ਵਿਧਾਇਕ ਡਾਕਟਰ ਕਸਮੀਰ ਸਿੰਘ ਸੋਹਲ ਦਾ ਦੇ/ਹਾਂ, ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ। ਤਰਨਤਾਰਨ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸਮੀਰ ਸਿੰਘ ਸੋਹਲ ਨੇ ਅੱਜ ਦੁਪਹਿਰ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਆਖਰੀ ਸਾਹ ਲਏ। ਜਾਣਕਾਰੀ ਮੁਤਾਬਕ ਉਹ ਪਿਛਲੇ ਕੁਝ ਸਮੇਂ ਤੋਂ ਸੰਖੇਪ ਬਿਮਾਰੀ ਨਾਲ ਜੂਝ ਰਹੇ ਸਨ। ਉਹਨਾਂ ਦੀ ਉਮਰ ਕਰੀਬ 66 ਸਾਲ ਦੱਸੀ ਜਾ ਰਹੀ ਹੈ। ਡਾਕਟਰ ਸੋਹਲ ਨੇ ਆਪਣੀ ਸਿਆਸੀ ਯਾਤਰਾ ਦੌਰਾਨ ਲੋਕਾਂ ਦੀ ਭਲਾਈ ਲਈ ਕਈ ਸਰਾਹਨਾਯੋਗ ਕੰਮ ਕੀਤੇ ਸਨ। ਉਹ ਸਾਦਗੀ ਪਸੰਦ ਤੇ ਜ਼ਮੀਨੀ ਸਤਰ ਦੇ ਨੇਤਾ ਵਜੋਂ ਜਾਣੇ ਜਾਂਦੇ ਸਨ। ਉਹਨਾਂ ਦੀ ਅਚਾਨਕ ਮੌਤ ਕਾਰਨ ਸਿਆਸੀ ਹਲਕਿਆਂ 'ਚ ਸੋਗ ਦੀ ਲਹਿਰ ਦੌੜ ਗਈ। ਉਧਰ ਆਮ ਆਦਮੀ ਪਾਰਟੀ ਲਈ ਇੱਕ ਹੋਰ ਵੱਡਾ ਨੁਕਸਾਨ ਹੈ, ਕਿਉਂਕਿ ਡਾਕਟਰ ਸੋਹਲ ਪਾਰਟੀ ਦੇ ਨਿਰਪੱਖ ਅਤੇ ਇਮਾਨਦਾਰ ਆਵਾਜ਼ ਮੰਨੇ ਜਾਂਦੇ ਸਨ। ਉਹਨਾਂ ਦੀ ਯਾਦ ਸਦਾ ਜੀਂਦੀ ਰਹੇਗੀ।
ਸਮਾਂ ਪਹਿਲੋਂ ਜਿਹੜਾ ਵਾ ਉਹ ਬਿਮਾਰ ਰਹਿੰਦੇ ਸੀ। ਕੱਲ੍ਹ ਅਚਾਨਕ ਜਿਹੜਾ ਵਾ ਇਹ ਜ਼ਿਆਦਾ ਢਿੱਲੇ ਹੋ ਗਏ। ਉਸ ਤੋਂ ਬਾਅਦ ਹਸਪੀਟਲ ਖੜ੍ਹਿਆ ਅੰਮ੍ਰਿਤਸਰ, ਉੱਥੇ ਜਾ ਕੇ ਇਹਨਾਂ ਦੀ ਡੈਥ ਹੋ ਗਈ। ਡਾਕਟਰ ਸਾਹਿਬ ਦੀ ਉਮਰ ਲਗਭਗ ਜਿਹੜੀ 70 ਕੁ ਸਾਲ ਦੇ ਲਗਭਗ ਸੀ।
ਬਹੁਤ ਹੀ ਮਾੜੀ ਖਬਰ ਜਿਹੜੀ ਆ ਉਹ 11 ਵਜੇ ਸਾਨੂੰ ਮਿਲੀ। ਡਾਕਟਰ ਸਾਹਿਬ ਕੱਲ੍ਹ ਰਾਤ ਨੂੰ ਉਹਨਾਂ ਦੀ ਜਿਹੜੀ ਆ ਪ੍ਰੋਬਲਮ ਆਈ, ਉਹਨਾਂ ਦੇ ਪਿਛਲੇ ਸਮੇਂ ਤੋਂ ਵੀ ਉਹਨਾਂ ਨੂੰ ਪ੍ਰੋਬਲਮ ਸੀ ਅਤੇ ਇਸ ਕਰਕੇ ਰਾਤ ਨੂੰ ਉਹਨਾਂ ਨੂੰ ਫੋਰਟਿਸ ਹਸਪਤਾਲ ਅੰਮ੍ਰਿਤਸਰ ਜਿਹੜੇ ਉਹ ਲੈ ਕੇ ਗਏ ਅਤੇ 11 ਵਜੇ ਜਿਹੜੀ ਆ ਸਾਨੂੰ ਖਬਰ ਮਿਲੀ ਵੀ ਉਹਨਾਂ ਦੀ ਡੈਥ ਹੋ ਗਈ ਆ ਅਤੇ ਬਹੁਤ ਹੀ ਮਾੜੀ ਖਬਰ ਜਿਹੜੀ ਸਾਨੂੰ ਹਲਕੇ ਵਾਲਿਆਂ ਨੂੰ ਮਿਲੀ ਆ। ਇਹ ਵੇਖੋ, ਡਾਕਟਰ ਸਾਹਿਬ ਬਹੁਤ ਹੀ ਵਧੀਆ ਇਨਸਾਨ, SMO ਵੀ ਜਦੋਂ ਰਹੇ ਉਹਨਾਂ ਨੇ ਉਹ ਟਾਈਮ 'ਤੇ ਆਪਣੀਆਂ ਜਿਹੜੀਆਂ ਸੇਵਾਵਾਂ ਬਹੁਤ ਵਧੀਆ ਨਿਭਾਈਆਂ। 22 ਦੇ ਵਿੱਚ ਜੋ ਇਲੈਕਸ਼ਨ 'ਤੇ ਆਮ ਪਾਰਟੀ ਵੱਲੋਂ ਇਹਨਾਂ ਨੇ MLA ਬਤੌਰ MLA ਜਦੋਂ ਤਰਨਤਾਰਨ ਹਲਕੇ ਦੇ ਬਣੇ, ਉਹਦੇ ਵਿੱਚ ਵੀ ਹੁਣ ਤੱਕ 3 ਸਾਲ ਹੋ ਗਏ ਆ, ਇਹਨਾਂ ਵਧੀਆ ਸੇਵਾਵਾਂ ਜਿਹੜੀਆਂ ਉਹ ਦਿੱਤੀਆਂ ਹਲਕੇ ਨੂੰ ਅਤੇ ਅਸੀਂ ਯਾਦ ਕਰਦੇ ਹਾਂ ਵੀ ਬਹੁਤ ਵਧੀਆ ਇਨਸਾਨ ਸੀ ਡਾਕਟਰ ਸਾਹਿਬ ਜਿਹੜੇ MLA ਵੀ ਬੜੇ ਵਧੀਆ ਅਤੇ SMO ਜਿਹੜੇ ਡਾਕਟਰ ਸੀ ਉਹ ਵੀ ਬਹੁਤ ਵਧੀਆ। ਉਹਨਾਂ ਦੀ 66 ਸਾਲ ਉਮਰ ਸੀ ਅਤੇ ਵਧੀਆ ਹੀ ਸਰੀਰ। ਇਹ ਸਿਰਫ ਇੱਕ 6 ਕੁ ਮਹੀਨੇ ਤੋਂ ਉਹਨਾਂ ਨੂੰ ਜਿਹੜੀ ਆ ਜ਼ਿਆਦਾ ਪ੍ਰੋਬਲਮ ਆਈ ਆ ਅਤੇ ਬਾਕੀ ਵੇਖੋ ਇਹ ਪ੍ਰੋਬਲਮ ਦੇ ਵਿੱਚ, ਬਿਮਾਰੀ ਦੇ ਵਿੱਚ ਵੀ ਇਹ ਜਿਹੜਾ ਉਹ ਹਲਕੇ ਦਾ ਬੜਾ ਵਿਕਾਸ ਕਰਦੇ ਰਹੇ ਆ ਅਤੇ ਅਸੀਂ ਤਾਂ ਆਉਂਦੇ ਹਾਂ ਵੀ ਇਹ ਜਿਹੜਾ ਪਰਿਵਾਰ ਆ ਇਹਨੇ ਬੜੀ ਸੇਵਾ ਕੀਤੀ ਆ, ਅੱਗੇ ਤੋਂ ਵੀ ਇਹਨਾਂ ਨੂੰ ਸੇਵਾ ਦਾ ਮੌਕਾ ਜਿਹੜਾ ਮਿਲਣਾ ਚਾਹੀਦਾ ਇਹ ਪਰਿਵਾਰ ਨੂੰ ਅਤੇ ਇਹ ਪਰਿਵਾਰ ਨੇ ਜਿਹੜਾ ਬੜਾ ਵਧੀਆ ਕੰਮ ਕੀਤਾ ਹਲਕੇ ਵਾਸਤੇ।
ਬੜੀ ਦੁਖਦਾਈ ਖਬਰ ਹੈ ਜੀ। ਸਾਡੇ ਹਲਕੇ ਦੇ ਵਿਧਾਇਕ ਡਾਕਟਰ ਕਸਮੀਰ ਸਿੰਘ ਜੀ ਸੋਹਲ, ਜਿਹੜੇ ਬੜੇ ਚੰਗੇ ਪਹਿਲਾਂ ਬਤੌਰ ਡਾਕਟਰ ਉਹਨਾਂ ਨੇ ਸੇਵਾ ਕੀਤੀ ਹੈ ਤੇ ਅੱਜ ਉਹਨਾਂ ਦੀ ਕਿਸੇ ਨਿੱਜੀ ਹਸਪਤਾਲ ਦੇ ਵਿੱਚ ਮੌਤ ਹੋ ਗਈ ਹੈ, ਕਿਉਂਕਿ ਪਿਛਲੀ ਟਾਈਮ ਤੋਂ ਬਿਮਾਰ ਚੱਲੇ ਆ ਰਹੇ ਸੀ ਤੇ ਫਿਰ ਵੀ ਲਾਸਟ ਦਮ ਤੱਕ ਉਹ ਜਿਹੜੀ ਸੇਵਾ ਜਿਹੜੀ ਹਲਕੇ ਦੀ ਕਰਦੇ ਰਹੇ, ਕਿਸੇ ਨੂੰ ਮਹਿਸੂਸ ਨਹੀਂ ਹੋਣ ਦਿੱਤਾ ਵੀ ਮੈਂ ਬਿਮਾਰ ਆ। ਤੇ ਅੱਜ ਬੜੀ ਦੁਖਦਾਈ ਘਟਨਾ ਹੈਗੀ ਆ, ਜਿੱਥੇ ਪਾਰਟੀ ਨੂੰ ਬੜਾ ਵੱਡਾ ਘਾਟਾ ਪਿਆ, ਆਮ ਆਦਮੀ ਪਾਰਟੀ ਨੂੰ ਬੜਾ ਵੱਡਾ ਘਾਟਾ ਪਿਆ, ਉੱਥੇ ਇਲਾਕੇ ਦੇ ਲੋਕਾਂ ਨੂੰ, ਵਲੰਟੀਅਰਾਂ ਨੂੰ, ਸਾਰਿਆਂ ਨੂੰ ਬੜਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜੀ। ਹਾਂਜੀ, ਉਮਰ ਉਹਨਾਂ ਦੀ 65 ਤੋਂ ਪਲੱਸ ਸੀ ਜੀ, ਕੋਈ 66 67 ਸਾਲ ਦੇ ਲਗਭਗ ਉਮਰ ਹੋਣੀ। ਉਮਰ ਤੇ ਕੋਈ ਇੰਨੀ ਜ਼ਿਆਦਾ ਨਹੀਂ ਹੈਗੀ। ਬੜੀ ਲੰਮੀ ਸੇਵਾ ਕੀਤੀ ਉਹਨਾਂ ਨੇ। ਪਹਿਲਾਂ ਉਹਨਾਂ ਨੇ ਸੋਸ਼ਲ ਸੁਸਾਇਟੀਆਂ ਬਣਾ ਬਣਾ ਕੇ ਇਲਾਕੇ ਦੀ ਸੇਵਾ ਕੀਤੀ ਤੇ ਹੁਣ ਉਹਨਾਂ ਨੂੰ ਟਿਕਟ ਪਾਰਟੀ ਨੇ ਦੇ ਕੇ ਨਵਾਜਿਆ। 2022 ਦੇ ਵਿੱਚ ਬੜੀ ਸ਼ਾਨ ਦੇ ਨਾਲ 15,000 ਦੇ ਕਰੀਬ ਵੋਟ ਲੈ ਕੇ ਉਹ ਇਸ ਹਲਕੇ ਦੇ ਵਿੱਚੋਂ ਜਿੱਤੇ ਸੀ ਤੇ ਬੜੀ ਉਹਨਾਂ ਨੇ ਸੇਵਾ ਕੀਤੀ। ਸਹਿਣਸ਼ੀਲਤਾ ਦੇ ਬਹੁਤ ਵੱਡੇ ਉਹ ਥੰਮ੍ਹ ਸੀਗੇ। ਸਹਿ ਸੁਭਾਅ ਨਾਲ ਉਹ ਗੱਲ ਕਰਦੇ ਸੀ, ਗੁੱਸੇ 'ਚ ਨਹੀਂ ਆਉਂਦੇ, ਕਾਹਲੀ 'ਚ ਨਹੀਂ ਆਉਂਦੇ, ਭਾਵੇਂ ਕੋਈ ਗੱਲ ਮੰਨੇ ਜਾਂ ਨਾ ਮੰਨੇ।